Sarbjit sangrurvi ਦੀ ਕਵਿਤਾ। ਲਿਖਦਾ ਪਹਿਲਾਂ ਲੇਖ ਕਹਾਣੀਆਂ ਸੀ, ਲੇਖ ਕਹਾਣੀਆਂ ਸੀ। ਲਿਖਦਾ ਪਹਿਲਾਂ ਲੇਖ ਕਹਾਣੀਆਂ ਸੀ, ਲੇਖ ਕਹਾਣੀਆਂ ਸੀ। ਹੁਣ ਗੀਤ ਵੀ ਲਿਖਣ ਲਾ ਦਿੰਦੇ, ਹੁਣ ਗੀਤ ਵੀ ਲਿਖਣ ਲਾ ਦਿੰਦੇ। ਮੈਨੂੰ ਸੁਪਨੇ ਤੇਰੇ, ਮੈਨੂੰ ਸੁਪਨੇ ਤੇਰੇ ਜਦੋਂ ਜਦੋਂ ਵੀ ਆਉਂਦੇ ਨੇ, ਨੱਚਣ ਮੈਨੂੰ ਲਾ ਦਿੰਦੇ। ਮੈਨੂੰ ਸੁਪਨੇ ਤੇਰੇ, ਮੈਨੂੰ ਸੁਪਨੇ ਤੇਰੇ ਜਦੋਂ ਜਦੋਂ ਵੀ ਆਉਂਦੇ ਨੇ, ਨੱਚਣ ਮੈਨੂੰ ਲਾ ਦਿੰਦੇ। ਲਿਖਦਾ ਪਹਿਲਾਂ ਲੇਖ ਕਹਾਣੀਆਂ ਸੀ, ਲਿਖਦਾ ਪਹਿਲਾਂ ਲੇਖ ਕਹਾਣੀਆਂ ਸੀ। ਹੁਣ ਗੀਤ ਵੀ ਲਿਖਣ ਲਾ ਦਿੰਦੇ, ਹੁਣ ਗੀਤ ਵੀ ਲਿਖਣ ਲਾ ਦਿੰਦੇ। ਲੱਗਦਾ ਰਹਿੰਦਾ ਡਰ ਮੈਨੂੰ, ਕਿਤੇ ਤੇਰੀ ਆਦਤ ਨਾ ਪੈ ਜਾਵੇ। ਲੱਗਦਾ ਰਹਿੰਦਾ ਡਰ ਮੈਨੂੰ।